ਪੈਸੇ ਲੈ ਕੇ ਆਏ।
ਭਾਜੀ, ਇਹ ਜ- ਜਿਹੜਾ ਐਕਸੀਡੈਂਟ ਕੀ ਤੁਹਾਡੇ ਲੱਗਦੀ ਭਾਜੀ ਇਹ?
ਇਹ ਡੈਡੀ ਆ ਤਾਂ ਮੋਟੇ
ਹਰ ਮੇਰਾ ਡੈਡੀ ਆ ਮੇਰਾ।
ਕੀ ਨਾਮ ਉਹਨਾਂ ਦਾ?
ਹਰਭਜਨ ਸਿੰਘ।
ਹਰਭਜਨ ਸਿੰਘ।
ਕਿਹੜਾ ਪਿੰਡ ਭਾਜੀ?
ਛੋਟੀਆਂ ਭੰਗਲਾ ਅਮਰਗੜ੍ਹ।
ਅੱਛਾ, ਕੋਈ ਪ- ਜਾਣਕਾਰੀ ਮਿਲੀ ਵੀ ਐਕਸੀਡੈਂਟ ਕਿੱਦਾਂ ਹੋਇਆ? ਪ- ਪ- ਪਤਾ ਲੱਗਿਆ ਇਹਦੇ ਬਾਰੇ?
ਯਾਰ, ਹਜੇ ਨਹੀਂ ਪਤਾ ਨਹੀਂ, ਅਸੀਂ ਆਏ ਆ।
ਹੁਣ ਉਹਨਾਂ ਸ਼ਹਿਰ ਲੱਗੇ ਆ?
ਸ਼ਹਿਰ ਲੈ ਕੇ ਗਏ ਆ।
ਉਹਨਾਂ ਹਾਲਤ ਕਿੱਦਾਂ ਉਹਨਾਂ ਦੀ?
ਦੱਸਦੇ ਆ ਵੀ ਬਹੁਤੀ ਜ਼ਿਆਦੇ ਨਹੀਂ ਸੱਟ ਹਜੇ, ਇਦਾਂ ਮੈਨੂੰ ਦੱਸਿਆ ਨਹੀਂ ਚੱਜ ਨਾਲ।
ਪਤਾ ਨਹੀਂ ਹੈ, ਦੇਖਿਆ ਨਹੀਂ ਹੈਗਾ ਫਿਰ ਜ਼ਿਆਦਾ ਹੀ ਹੋਣੀ ਆ ਹਿਸਾਬ ਦੇ ਨਾਲ।
ਮੈਂ ਵੀ ਹਜੇ ਦੇਖਿਆ ਹੀ ਆ। ਜ਼ਿਆਦੇ ਹੀ ਲੱਗਦੀ ਆ, ਦੇ ਖੂਨ ਆ ਦੇਖ ਤਾਂ ਕਿੱਦਾਂ।
ਹਾਂ- ਹਾਂਜੀ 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 ਹਾਂਜੀ।
ਸੱਚ ਚੱਲ ਹੋਇਆ ਵੀਰੇ, ਉਦਾਂ ਨਹੀਂ ਹੈ।
ਹੂੰ ਚੱਲ ਦੇਖੀਏ, ਚਲੀਏ ਸ਼ਹਿਰ ਨੂੰ ਫੇਰ।
ਚੱਲ ਤੂੰ
ਜਾਓ ਜਾਓ ਭਾਈ, ਦੇਖੋ ਭਾਈ।
ਨਾ ਹੁਣ ਮੋਹਰੇ ਕੁਛ ਆਇਆ, ਉਧਰੋਂ ਲੱਗਾ ਆ, ਇੱਧਰ ਲਾ ਕੇ ਫੇਰ ਇੱਧਰ ਆ ਕੇ ਲੱਗੀ ਆ। ਇਦਾਂ ਨਹੀਂ ਲੱਗੀ ਸੀ। ਹਾਂ, ਸਮਾਨ ਉਹ ਵੀ ਮੇਰੇ ਨਾ ਇੱਧਰੋਂ ਮੋਹਰੋਂ ਕੁਛ ਆਇਆ ਪਹਿਲਾਂ, ਏਦਾਂ ਹੋਏ ਨਹੀਂ ਸਕਦੇ ਵਿੱਚੋਂ ਦੀ ਇੱਧਰ ਆ ਕੇ।
ਆਹੋ, ਐਦਾਂ ਥੋੜਾ ਮਾੜਾ ਇੱਧਰ ਨੂੰ ਕਿੱਧਰ ਨੂੰ ਆਓ।
ਇੱਧਰ ਮੋਹਰੋਂ ਕੁਛ ਆਇਆ ਤੇ ਆ ਕੇ ਉਹ ਇਹ ਇੱਧਰੋਂ ਆਉਂਦਾ ਸੀ ਕਰਿਆਮੋ ਕਰਿਆਮੋ ਆ ਕੇ ਫੇਰ ਇੱਧਰ ਆ ਕੇ ਜਦੋਂ ਚੱਕ ਕੇ ਮਾਰਿਆ, ਫੇਰ ਉਹ ਉਹ ਹਿਸਾਬ ਨਾਲ ਲੱਗੀ ਹੈ।
ਅ, ਹਾਂਜੀ ਭਾਜੀ, ਕਿੱਦਾਂ ਦਾ ਹਾਦਸਾ ਵਾਪਰਿਆ ਜੀ?
ਮੈਂ ਐਕਚੁਅਲੀ ਜੀ ਕੈਮਰੇ ਤੋਂ ਆਉਂਦਾ ਸੀ ਆਪਣੀ ਬੇਟੀ ਨੂੰ ਲੈ ਕੇ, ਤੇ ਜਦੋਂ ਮੈਂ ਇੱਥੋਂ ਭੰਗਲਾ ਦਾ ਬੋਰਡ ਉਹ ਅਹ, ਲੰਘਿਆ ਅੱਗੇ ਨਾ, ਅਸੀਂ ਜਿੱਦਾਂ ਇਹ ਕਾਫੀ ਜਿੱਦਾਂ ਸਪੀਡ ਤੇ ਸੀਗੇ, ਦੇਖ ਤਾਂ ਲਏ ਸੀ ਅਸੀਂ।
ਅੱਛਾ ਜੀ। ਜੀ।
ਫਿਰ ਅਸੀਂ ਸਕੂਟੀ ਥੱਲੇ ਲਾ ਕੇ ਇਹ ਤਾਂ ਜਿੱਦਾਂ ਖੜ ਗਏ ਅਸੀਂ ਗੱਡੀ ਨੂੰ, ਪਰ ਉਹਨਾਂ ਤੋਂ ਜਿਹਦਾ ਕੰਟਰੋਲ ਨਹੀਂ ਹੋਇਆ, ਫਿਰ ਆ ਕੇ ਵਿੱਚ ਵੱਜ ਗਏ। ਫਿਰ ਉਦੋਂ ਹੀ ਕਾਫੀ ਇੱਥੇ ਜਣੇ ਆ ਕੇ ਇਕੱਠੇ ਹੋ ਗਏ। ਫਿਰ ਇਹਨਾਂ ਦਾ ਉਹਦਾ ਠਾ ਲਿਆ, ਬਿਠਾਇਆ। ਫਿਰ ਇਹ ਇੱਕ ਬੰਦੇ ਬਜ਼ੁਰਗ ਆ ਗਏ, ਇਹਨਾਂ ਨੇ ਪਛਾਣ ਲਿਆ ਵੀ ਕਿੱਥੇ ਦੇ ਆ, ਇਹਨਾਂ ਸਾਡੇ ਪਿੰਡ ਦੇ ਹੀ ਆ ਜੀ। ਫਿਰ ਬਿਠਾ ਕੇ ਇੱਥੇ ਇਹਨਾਂ ਨੂੰ, ਫਿਰ ਉਸੇ ਵੇਲੇ ਪਿੱਛੇ ਆਟੋ ਆਉਂਦਾ ਸੀਗਾ, ਆਟੋ ਦੇ ਵਿੱਚ ਉਦੋਂ ਹੀ ਸਿਵਲ ਹਸਪੀਟਲ ਫਿਰ ਇੱਥੇ ਇਹਨਾਂ ਨੂੰ ਲੈ ਆਂਦਾ।